ਤਿੰਨੀ ਮਹੀਨੇ ਆਉਣਾ ਵਾ, ਚੱਲ ਮਿਲ ਗਿਲ ਜਾਓ ਤੁਸੀਂ ਵੀ ਆਣ ਕੇ।
ਨਹੀਂ ਜਾਂ ਚੰਗਾ ਕੀਤਾ ਕਿ ਇਹ ਵੀ ਕਿਤੇ ਗਏ ਸੀ ਬਾਹਰ, ਉਸੇ ਵੇਲੇ ਲੈ ਕੇ ਤੋਂ ਲੈ ਕੇ ਤੁਰ ਪਏ।
ਦੋ ਇੱਕ।
ਤੁਹਾਡੇ ਤੋਂ ਸ਼ੁਰੂ ਹੀ।
ਤੁਹਾਡੇ ਤੋਂ ਭੈਣ ਜੀ।
ਦੱਸੂਗਾ ਉਹ ਦੇਣਗੇ ਅਗਲੇ, ਹੁਣ ਤੇਰੇ ਤੇ ਨਾ ਗੱਲ ਰਹੂਗੀ ਕੋਈ ਵੀ।
ਆ ਗੱਡੀ ਗੱਡੀ ਕਰਦੇ ਆ, ਪਰ ਉਹਨਾਂ ਨੂੰ ਕੋਈ ਸ਼ਰਮ ਨਹੀਂ। ਤੇ ਜੇ ਉਹ ਵਿਚੋਲਾ ਸੀ, ਪਤਾ ਨਹੀਂ ਉਹਨੇ ਕਿ ਕਿਆ।
ਹੂੰ
ਉਹਨਾਂ ਨੂੰ।
ਹੋਰ ਜੇ ਹੁਣ ਗੱਡੀ ਕਹਿ ਕੇ ਬੁਰੇ ਬੁਰੇ ਬਣੇ ਆ ਤੇ ਹੁਣ ਚੰਗੀ ਤਰ੍ਹਾਂ ਬਣ ਜਾਈਏ, ਲੈ ਦੇ ਨਹੀਂ ਗੱਡੀ ਚੰਗੀ ਤਰ੍ਹਾਂ।
ਆਹੋ। ਹੁਣ ਅੰਤਰੀ ਡੱਬੀ ਜੀ ਲੈ ਕੇ ਕੀ ਕਰਨਾ?
ਮੇਰਾ ਇਰਾਦਾ ਇਹਨੂੰ ਪੂਰਾ ਸਮਝਾਵਾਂ।
ਚੱਲ ਯਾਰ।
ਉਹ ਦੱਸਣ ਡਈ ਮੰਮੀ ਮੇਰੀ, ਮੰਮੀ ਮੇਰੀ।
ਮੰਮੀ
ਮੰਮੀ ਜੀ ਕੀ ਕਹਿੰਦੇ ਜੀ? ਮੰਮੀ ਜੀ ਕੀ ਕਹਿੰਦੇ ਜੀ?
ਪੱਕੇ ਦਾ ਓਏ।
ਨਹੀਂ ਕਹੀ ਮਾਸੀ ਜੀ ਚਾਹ ਪੀ ਕਿ ਨਹੀਂ, ਅਜੇ ਗੱਲ ਨਹੀਂ ਹੋਣੀ।
ਓ ਯਾਰ ਯਾਰ, ਤੁਸੀਂ ਤੇ ਫੌਜੀ ਦਾ ਜਲੂਸ ਕੱਢਣ ਨੇ ਜੀ।
ਨਹੀਂ ਕੁੜੀਓ, ਮੈਂ ਭੈਣ ਜੀ ਦੀ ਮੰਮੀ ਜੀ।
ਸੌਰੀ ਚਾਚੀ, ਸੌਰੀ।
ਨਹੀਂ ਨਹੀਂ, ਕੋਈ ਨਹੀਂ, ਹੋ ਜਾਂਦਾ।
ਕੋਈ ਨਹੀਂ।
ਉਹ ਪਤਾ ਲੱਗਾ ਮੈਨੂੰ ਤਾਂ ਚੱਲਿਆ ਸੋਰੇ।
ਕੀ ਹੋ ਗਿਆ ਤੈਨੂੰ? ਐਵੇਂ ਸਪੀਟਾਂ ਹੀ ਫੜ ਲੈਣੀ ਫੇ।
ਉਹ ਬਾਹਰ ਨੱਤਿਆ ਨੂੰ।
ਖਬਿਆ ਨਹੀਂ ਪਤਾ ਪੈਂਦਾ।
ਆਹ।
ਉਹ ਬਾਹਰ ਨੱਤਿਆ ਨੂੰ ਚੱਲਿਆ ਸੋਰੇ।
ਗੁੱਸਾ ਉਹ ਗੱਲ ਸੁਣ।
ਨੱਥਾ ਭਾਗ ਗਿਆ।
ਮੈਂ ਕੀ
ਭਾਜੀ ਦਾ ਗੁੱਸਾ ਲਵਲੀ ਤੇ ਕੱਢ ਲੱਗੀ ਹੈ।
ਆਹੋ। ਤੂੰ ਏਦਾਂ ਕਰ, ਦੋ ਕੁ ਮਿੰਟ ਨਾ ਸ਼ਾਂਤੀ ਰੱਖ ਫੇ, ਮੈਂ ਕਹਿ ਦਿੰਦਾ, ਮੈਂ ਕਹਿ ਦਿੰਦਾ।
ਰੁਕ ਜਾਓ ਯਾਰ।
ਬਾਹਰ ਨੱਤਿਆ ਨੂੰ ਚੱਲਿਆ ਸੋਰੇ।
ਨਹੀਂ ਭੈਣ ਜੀ, ਇਹ ਕਹਿਣਾ ਸੀ ਕਿ ਤੇਰੀ ਮੰਮੀ ਦੱਸਣ ਡਈ ਤਾਂ ਚੇਤਾ।
ਹਾਂਜੀ।
ਉਹ ਮਾਸੀ ਜੀ, ਤੁਸੀਂ ਫਿਕਰ ਨਾ ਕਰੋ। ਅੱਛਾ, ਅਜੇ ਤੇ ਉਹਨਾਂ ਆਉਣਾ ਇੱਧਰ ਯਾਰ।
ਐਂਡ ਇੱਕ ਇੱਕ।
ਰੁਪਿੰਦਰ।
ਤੁਸੀਂ?
ਓਏ ਆਹੋ, ਮੈਂ ਹੀ ਆ।
ਇੱਕ।
ਓਏ ਆਹੋ, ਮੈਂ ਹੀ ਆ। ਕਿਉਂ ਭੁਲੇਖਾ ਲੱਗਣ ਡਿਆ ਵਾ? ਨਹੀਂ ਚੱਲ ਜਾਂ ਸਵੇਰ ਨੂੰ ਤੇ।
ਮੈਨੂੰ ਨਾ ਮੈਕ ਦਾ ਚੇਤਾ ਭੁੱਲ ਗਿਆ।
ਕਿੱਥੇ ਆ?
ਹੈ ਲੱਗਾ ਮੈਨੂੰ ਮੈਨੂੰ ਇਹ ਆ।
ਹੂੰ ਹੂੰ।
ਹੁਣ ਤੂੰ ਮਨ ਬਣਾ ਲਾ ਵੀ ਕਿਹੜੀ ਗੱਡੀ ਲੈਣੀ ਆ, ਉਹੀ ਹੀ ਦੱਸਾਂਗੇ ਫਿਰ ਉਹਨਾਂ ਨੂੰ ਪਿਆ ਲੈ ਕੇ ਦਓ।
ਮੰਮੀ ਬਹੁਤੀ ਛੋਟੀ ਛੋਟੀ ਗੱਲ ਕਹਿਦਾ ਮੰਮੀ ਮੰਨ ਕੇ।
ਐਂਡ ਇੱਕ।
ਉਹ ਮੰਮੀ ਮੰਨ ਕੀ ਬਣਾਉਣਾ ਵਾ, ਕੋਈ ਗੱਲ ਨਹੀਂ।
ਤੂੰ ਵੀ ਬੋਲ ਕੁਛ, ਗੱਡੀ 'ਚ ਤੂੰ ਨਹੀਂ ਹੋਟਾ ਲਿਆ ਕਰਨਾ।
ਮੰਮੀ, ਮੈਨੂੰ ਬਿਠਾਉਣਾ ਕੀ ਪਤਾ।
ਕਿਉਂ ਨਹੀਂ ਬਿਠਾਉਣਾ ਤੈਨੂੰ?
ਮੈਨੂੰ ਬਿਠਾਉਣਾ ਕੀ ਪਤਾ।
ਮੈਂ ਕਹਿਣ ਲੱਗਾ ਇਹ ਵੀ ਭੈਣ ਨੇ ਬੜਾ ਮੂੰਹ ਸੁੱਟਿਆ, ਕੀ ਗੱਲ ਹੋਈ?
ਨਹੀਂ ਨਾ, ਇਹ ਚੁੱਪ ਕਰਕੇ ਬੈਠੀ ਮੈਂ।
ਮੈਂ ਤਾਂ ਭੈਣ ਨੂੰ ਕਿਹਾ ਮੈਨੂੰ ਸੀਨ ਤੋਂ ਬਿਨਾਂ ਵੀ।
ਉਹ ਕਿੱਥੇ ਬੈਠਾ ਰੁਕ ਜਾ ਤੇਰੇ ਤੇ ਮੈਂ
ਇੱਕ।
ਸੰਦੀਪ, ਤੂੰ ਨਹੀਂ ਬੋਲਦੀ, ਕੋਈ ਗੱਲ ਕਰ ਤੂੰ ਵੀ।
ਮੰਮੀ, ਜਿੰਨੀ ਉਹਦੀ ਮੈਨੂੰ ਗੁੱਸਾ ਆ ਜਾਂਦਾ, ਕੀ ਕਰਾਂ ਫਿਰ ਮੈਂ?
ਗੁੱਸਾ ਨਹੀਂ ਕਰੀਦਾ ਹੁੰਦਾ ਧੀਏ, ਜਦੋਂ ਇਹੋ ਜਿਹੇ ਕੰਮ ਕਰਨੇ ਹੋਣ ਗੁੱਸਾ ਖਾਣਾ ਪੈਂਦਾ ਵਾ।
ਚਲੋ।
ਹਾਂ।
ਉਹ ਨਾਲੇ ਜੋਬਨ ਵੀ ਮੈਨੂੰ ਫੋਨ ਕਰਦਾ ਰਿਹਾ ਵਾ ਤੇ ਉਹਦਾ ਵੀ ਨਹੀਂ ਚੁੱਕਿਆ ਗਿਆ।
ਚਲੋ ਕੋਈ ਨਹੀਂ ਆ, ਹੁਣ ਕੀ ਕਰ ਸਕਦੇ ਆ? ਤੇ ਕੋਈ ਫਿਰ ਕੋਈ ਗੱਲ ਨਹੀਂ, ਗਲਤ ਹੋ ਗਈ। ਤੇ ਭਾਜੀ ਨੇ ਜਾ ਕੇ ਨਾ ਹੋਰ ਹੀ ਜਾ ਹੋਏ।
ਹਾਏ, ਕੀ ਹੋ ਗਿਆ ਅੱਜ? ਕਿੱਦਾਂ ਹੈ ਸਭ?
ਠੀਕ ਹੈ ਮਾਸਟਰ।
ਗੱਲਾਂ ਐਂਡ ਵਨ।
ਇੰਨਾ ਹੁਣ ਜਾ ਕੇ ਨਾ ਵੇਖੀ ਉਹਨਾਂ ਦਾ ਮਨ ਸਾੜ ਦੇਣਾ ਵਾ। ਬਸ ਗੱਡੀ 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 ਇੱਕੋ ਹੀ ਗੱਲ ਕਰੀ ਜਾਂਦੇ ਆ ਤੋਤੇ ਵਾਂਗੂ ਨਾ, ਬਸ ਇੱਕੋ ਹਾਏ।
ਛੋਟੇ
ਵਨ।
ਇਹਨਾਂ ਨੇ ਜਾ ਕੇ ਨਾ ਵੇਖੀ ਹੁਣ ਉਹਨਾਂ ਦਾ ਫਿਰ ਮਨ
ਦੋ ਵਨ।
ਰਮਨ, ਮੈਨੂੰ ਮਿਲ ਤੇ ਲੈਣ ਦੇ ਉਹਨੂੰ, ਬਾਕੀ ਇੱਥੋਂ ਮੈਂ ਇਹੋ ਜਿਹਾ ਕੰਮ ਕਰਾਂ ਨਹੀਂ ਯਾਰ।
ਦੋ ਵਨ।
ਰਮਨ, ਇੱਕ ਵਾਰੀ ਮੈਨੂੰ ਮਿਲ ਤੇ ਲੈਣ ਦੇ ਉਹਨੂੰ, ਇਹੋ ਜਿਹੀ ਪੱਟੀ ਪੜਾ ਕੇ ਭੇਜੂੰਗਾ।
ਠੀਕ।
ਨਹੀਂ ਨਹੀਂ, ਹੋਰ ਵੀ ਕੋਈ ਗੱਲ ਕਰਨੀ ਤੇ
ਮੈਂ ਕਰਦੀ ਮੈਂ।
ਦੋ ਵਨ। ਕਿਤੇ ਉਹ ਗੱਡੀ ਦਾ ਜ਼ੋਰ ਨਾ ਪਾ ਦੇਣਾ ਕਿ ਸਾਨੂੰ ਹੁਣੀ ਗੱਡੀ ਲੈ ਕੇ ਦਿਓ।
ਤੇ ਨਿੰਮੀ ਨਹੀਂ ਆਉਣਾ ਵਾ। ਚੱਲ ਮਿਲ ਗਿਲ ਜਾਓ ਤੁਸੀਂ ਵੀ ਆਣ ਕੇ।
ਨਹੀਂ ਜਾਂ ਚੰਗਾ ਕੀਤਾ ਕਿ ਇਹ ਵੀ ਕਿਤੇ ਗਏ ਸੀ ਬਾਹਰ, ਉਸੇ ਵੇਲੇ ਲੈ ਤੋਂ ਲੈ ਕੇ ਤੁਰ ਪਏ।
ਦੋ ਵਨ।
ਤੁਹਾਡੇ ਤੋਂ ਸ਼ੁਰੂ ਹੋਈ।
ਤੁਹਾਡੇ ਤੋਂ ਭੈਣ ਜੀ।
ਦੱਸੂਗਾ ਉਹ ਦੇਣਗੇ ਅਗਲੇ, ਹੁਣ ਤੇਰੇ ਤੇ ਨਾ ਗੱਲ ਰਹੂਗੀ ਕੋਈ ਵੀ।
ਕੀ ਆ ਗੱਡੀ ਗੱਡੀ ਕਰਦੇ ਆ, ਪਰ ਉਹਨਾਂ ਨੂੰ ਕੋਈ ਸ਼ਰਮ ਨਹੀਂ। ਤੇ ਜੇ ਉਹ ਵਿਚੋਲਾ ਸੀ, ਪਤਾ ਨਹੀਂ ਉਹਨੇ ਕਿ ਕਿਆ।
ਹੂੰ
ਉਹਨਾਂ ਨੂੰ।
ਹੋਰ ਜੇ ਹੁਣ ਗੱਡੀ ਕਹਿ ਕੇ ਬੁਰੇ ਬੁਰੇ ਬਣੇ ਆ ਤੇ ਹੁਣ ਚੰਗੀ ਤਰ੍ਹਾਂ ਬਣ ਜਾਈਏ, ਲੈ ਵੀ ਲਈਏ ਗੱਡੀ ਚੰਗੀ ਤਰ੍ਹਾਂ।
ਹੁਣ ਤੇਰੀ ਡੱਬੀ ਜੀ ਲੈ ਕੇ ਕੀ ਕਰਨਾ?
ਮੇਰਾ ਇਰਾਦਾ ਇਹਨੂੰ ਪੂਰਾ ਸਮਝਾਵਾਂ।
ਚੱਲ ਯਾਰ।
ਉਹ ਦੱਸਣ ਡਈ ਮੰਮੀ ਮੇਰੀ, ਮੰਮੀ ਮੇਰੀ।
ਮੰਮੀ ਮੇਰੀ।
ਮੰਮੀ ਜੀ ਕੀ ਕਹਿੰਦੇ ਜੀ? ਮੰਮੀ ਜੀ ਕੀ ਕਹਿੰਦੇ ਜੀ?
ਪੱਕੇ ਲਾ ਓਏ।
ਨਹੀਂ ਗਈ ਮਾਸੀ ਜੀ, ਚਾਹ ਪੀ ਕਿ ਨਹੀਂ ਅਜੇ? ਗੱਲ ਨਹੀਂ ਹੋਣੀ।
ਮੰਮੀ ਮੇਰੀ।
ਓ ਯਾਰ ਯਾਰ, ਤੁਸੀਂ ਤੇ ਫੌਜੀ ਦਾ ਜਲੂਸ ਕੱਢਣ ਨੇ ਜੀ।
ਨਹੀਂ ਕੁੜੀਓ, ਮੈਂ ਭੈਣ ਜੀ ਦੀ ਮੰਮੀ ਜੀ।
ਸੌਰੀ ਸੌਰੀ।
ਨਹੀਂ ਨਹੀਂ, ਕੋਈ ਨਹੀਂ, ਹੋ ਜਾਂਦਾ।
ਕੋਈ ਨਹੀਂ।
ਉਹ ਪਤਾ ਲੱਗਾ ਮੈਨੂੰ ਤਾਂ ਚੱਲਿਆ ਸੋਰੇ।
ਕੀ ਹੋ ਗਿਆ ਤੈਨੂੰ? ਐਵੇਂ ਸਪੀਟਾਂ ਹੀ ਫੜ ਲੈਣੀ ਫੇ।
ਉਹ ਬਾਹਰ ਨੱਤਿਆ ਨੂੰ।
ਖਬਿਆ ਨਹੀਂ ਪਤਾ ਪੈਂਦਾ।
ਆਹ।
ਉਹ ਬਾਹਰ ਨੱਤਿਆ ਨੂੰ ਚੱਲਿਆ ਸੋਰੇ।
ਗੁੱਸਾ।
ਨੱਥਾ ਪਾ ਗਿਆ।
ਉਹ ਗੱਲ ਸੁਣ।
ਮੈਂ ਕੀ
ਭਾਜੀ ਦਾ ਗੁੱਸਾ ਲਵਲੀ ਤੇ ਕਰਦਾ ਲੱਗੀ ਹੈ।
ਆਹੋ। ਤੂੰ ਏਦਾਂ ਕਰ, ਦੋ ਕੁ ਮਿੰਟ ਨਾ ਸ਼ਾਂਤੀ ਰੱਖ ਫੇ, ਮੈਂ ਕਹਿ ਦਿੰਦਾ, ਮੈਂ ਕਹਿ ਦਿੰਦਾ।
ਯਾਰ।
ਬਾਹਰ ਨੱਤਿਆ ਨੂੰ ਚੱਲਿਆ ਸੋਰੇ।
ਨਹੀਂ ਭੈਣ ਜੀ, ਇਹ ਕਹਿਣਾ ਸੀ ਕਿ ਤੇਰੀ ਮੰਮੀ ਦੱਸਣ ਡਈ ਤਾਂ ਚੇਤਾ।
ਹਾਂਜੀ।
ਉਹ ਮਾਸੀ ਜੀ, ਤੁਸੀਂ ਫਿਕਰ ਨਾ ਕਰੋ। ਅੱਛਾ, ਅਜੇ ਤੇ ਉਹਨਾਂ ਆਉਣਾ ਇੱਧਰ ਯਾਰ।
ਲੈ ਕੀ ਕਰਦੇ?
And one.
ਵਨ।
ਰੁਪਿੰਦਰ।
ਤੁਸੀਂ?
ਓਏ ਆਹੋ ਮੈਂ ਹੀ ਆ।
ਵਨ।
ਓਏ ਆਹੋ ਮੈਂ ਹੀ ਆ, ਕਿਉਂ ਭੁਲੇਖਾ ਲੱਗਣ ਡਿਆ ਵਾ? ਵੀ ਚੱਲ ਜਾਂ ਸਵੇਰ ਨੂੰ ਤੇ।
ਮੈਨੂੰ ਨਾ ਮੈਕ ਦਾ ਚੇਤਾ ਭੁੱਲ ਗਿਆ।
ਕਿੱਥੇ ਆ?
ਹੈ ਲੱਗਾ ਮੈਨੂੰ ਮੈਨੂੰ ਇਹ ਆ।
ਹੂੰ ਹੂੰ।
ਹੁਣ ਤੂੰ ਮਨ ਬਣਾ ਲਾ ਵੀ ਕਿਹੜੀ ਗੱਡੀ ਲੈਣੀ ਆ, ਉਹੀ ਦੱਸਾਂਗੇ ਫਿਰ ਉਹਨਾਂ ਨੂੰ ਵੀ ਆਹ ਲੈ ਕੇ ਦਓ।
ਮੰਮੀ ਬਹੁਤੀ ਛੋਟੀ ਛੋਟੀ ਗੱਲ ਕਹਦਾ ਮੰਮੀ ਮੰਨ ਕੇ।
ਐਂਡ ਵਨ।
ਉਹ ਮੰਮੀ ਮੰਨ ਕੀ ਬਣਾਉਣਾ ਵਾ, ਕੋਈ ਗੱਲ ਨਹੀਂ।
ਤੂੰ ਵੀ ਬੋਲ ਕੁਛ, ਗੱਡੀ 'ਚ ਤੂੰ ਨਹੀਂ ਹੋਟਾ ਲਿਆ ਕਰਨਾ।
ਮੰਮੀ, ਮੈਨੂੰ ਬਿਠਾਉਣਾ ਕੀ ਪਤਾ।
ਕਿਉਂ ਨਹੀਂ ਬਿਠਾਉਣਾ ਤੈਨੂੰ?
ਮੈਨੂੰ ਬਣਾਉਣਾ ਕੀ ਪਤਾ।
ਮੈਂ ਕਹਿਣ ਲੱਗਾ ਇਹ ਵੀ ਭੈਣ ਨੇ ਬੜਾ ਮੂੰਹ ਸੁੱਟਿਆ, ਕੀ ਗੱਲ ਹੋਈ?
ਇਹ ਚੁੱਪ ਕਰਕੇ ਬੈਠੀ ਮੈਂ।
ਮੈਂ ਤਾਂ ਭੈਣ ਨੂੰ ਗਿਆ ਮੈਨੂੰ ਸੀਨ ਤੋਂ ਬਿਨਾਂ ਵੀ।
ਉਹ ਕਿੱਥੇ ਬੈਠਾ ਰੁਕ ਜਾ ਤੇਰੇ ਤੇ ਮੈਂ
ਵਨ।
ਸੰਦੀਪ, ਤੂੰ ਨਹੀਂ ਬੋਲਦੀ, ਕੋਈ ਗੱਲ ਕਰ ਤੂੰ ਵੀ।
ਮੰਮੀ, ਜਿੰਨੀ ਉਹਦੀ ਮੈਨੂੰ ਗੁੱਸਾ ਆ ਜਾਂਦਾ, ਕੀ ਕਰਾਂ ਫਿਰ ਮੈਂ?
ਗੁੱਸਾ ਨਹੀਂ ਕਰੀਦਾ ਹੁੰਦਾ ਧੀਏ, ਜਦੋਂ ਇਹੋ ਜਿਹੇ ਕੰਮ ਕਰਨੇ ਹੋਣ ਗੁੱਸਾ ਖਾਣਾ ਪੈਂਦਾ ਵਾ।
ਚਲੋ।
ਉਹ ਨਾਲੇ ਜੋਬਨ ਵੀ ਮੈਨੂੰ ਫੋਨ ਕਰਦਾ ਰਿਹਾ ਵਾ ਤੇ ਉਹਦਾ ਵੀ ਨਹੀਂ ਚੁੱਕਿਆ ਗਿਆ।
ਚਲੋ ਕੋਈ ਨਹੀਂ ਆ, ਹੁਣ ਕੀ ਕਰ ਸਕਦੇ ਆ ਤੇ ਕੋਈ ਫਿਰ ਕੋਈ ਗੱਲ ਨਹੀਂ, ਗਲਤ ਹੋ ਗਈ। ਤੇ ਭਾਜੀ ਨੇ ਜਾ ਕੇ ਨਾ ਹੋਰ ਹੀ ਜਾ ਹੋਏ।
ਹਾਏ, ਕੀ ਹੋ ਗਿਆ ਅੱਜ? ਕਿੱਦਾਂ ਸਭ?
ਠੀਕ ਹੈ ਮਾਸਟਰ।
ਗੱਲਾਂ ਐਂਡ ਵਨ।
ਇੰਨਾ ਹੁਣ ਜਾ ਕੇ ਨਾ ਵੇਖੀ ਉਹਨਾਂ ਦਾ ਮਨ ਸਾੜ ਦੇਣਾ ਵਾ। ਬਸ ਗੱਡੀ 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 ਇੱਕੋ ਹੀ ਗੱਲ ਕਰੀ ਜਾਂਦੇ ਆ ਤੋਤੇ ਵਾਂਗੂ ਨਾ ਬਸ ਇੱਕੋ ਹਾਏ।
ਛੋਟੇ
ਵਨ।
ਇਹਨਾਂ ਨੇ ਜਾ ਕੇ ਨਾ ਵੇਖੀ ਹੁਣ ਉਹਨਾਂ ਦਾ ਫਿਰ ਮਨ।
ਦੋ ਵਨ।
ਰਮਨ, ਮੈਨੂੰ ਮਿਲ ਤੇ ਲੈਣ ਦੇ ਉਹਨੂੰ, ਬਾਕੀ ਇੱਥੋਂ ਮੈਂ ਇਹੋ ਜਿਹਾ ਕੰਮ ਕਰਾਂ ਨਹੀਂ ਯਾਰ।
ਦੋ ਵਨ।
ਰਮਨ, ਇੱਕ ਵਾਰੀ ਮੈਨੂੰ ਮਿਲ ਤੇ ਲੈਣ ਦੇ ਉਹਨੂੰ, ਇਹੋ ਜਿਹੀ ਪੱਟੀ ਪੜਾ ਕੇ ਭੇਜੂੰਗਾ।
ਠੀਕ।
ਦੋ
ਨਹੀਂ ਨਹੀਂ, ਹੋਰ ਵੀ ਕੋਈ ਗੱਲ ਕਰਨੀ ਤੇ
ਮੈਂ ਕਰਦੀ ਮੈਂ।
ਦੋ ਵਨ। ਤੇ ਕਿਤੇ ਉਹ ਗੱਡੀ ਦਾ ਜ਼ੋਰ ਨਾ ਪਾ ਦੇਣਾ ਕਿ ਸਾਨੂੰ ਹੁਣੀ ਗੱਡੀ ਲੈ ਕੇ ਦਿਓ।
ਇਹਨਾਂ ਵਿੱਚ ਹੀ ਹੱਸ।
ਭਾਜੀ ਕੀ ਹੋ ਗਿਆ?